ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਰੈਣਾਇਰ ਮਾਹਿ ਅਨੰਤ ਹੈ, ਕੂੜੀ ਆਵੈ ਜਾਏ। ਭਾਣੇ ਚੱਲੈ ਆਪਣੇ, ਬਹੁਤੀ ਲਹੇ ਸਜਾਏ। ਰੈਣਾਇਰ ਮਾਹਿ ਸਭ ਕਿਛ ਹੈ, ਕਰਮੀ ਪੱਲੇ ਪਾਏ। ਨਾਨਕ ਨਉ ਨਿਧ ਪਾਈਐ, ਜੇ ਚੱਲੈ ਤਿਸੈ ਰਜਾਏ। ਰੈਣਾਇਰ ਮਾਹਿ ਅਨੰਤ ਹੈ, ਕੂੜੀ ਆਵੈ ਜਾਏ। ਭਾਣੇ ਚੱਲੈ ਆਪਣੇ, ਬਹੁਤੀ ਲਹੇ ਸਜਾਏ। ਰੈਣਾਇਰ ਮਾਹਿ ਸਭ ਕਿਛ ਹੈ, ਕਰਮੀ ਪੱਲੇ ਪਾਏ। ਨਾਨਕ ਨਉ ਨਿਧ ਪਾਈਐ, ਜੇ ਚੱਲੈ ਤਿਸੈ ਰਜਾਏ। ਮਹੱਲਾ ਤੀਜਾ। ਸਹਜੇ ਸਤਿਗੁਰ ਨਾ ਸੇਵਿਓ, ਵਿੱਚ ਹਉਮੈ ਜਨਮ ਵਿਨਾਸ਼। ਰਸਨਾ ਹਰ ਰਸ ਨਾ ਚਖਿਓ, ਕਮਲ ਨਾ ਹੋਇਓ ਪਰਗਾਸ। ਬਿਖ ਖਾਧੀ ਮਨਮੁਖ ਮੂਆ, ਮਾਇਆ ਮੋਹਿ ਵਿਨਾਸ਼। ਇਕਸ ਹਰ ਕੇ ਨਾਮ ਬਿਨ, ਧ੍ਰਿਗ ਜੀਵਨ ਧ੍ਰਿਗ ਵਾਸ। ਜਾਂ ਆਪੇ ਨਦਰ ਕਰੇ ਪ੍ਰਭ ਸੱਚਾ, ਤਾਂ ਹੋਵੈ ਦਾਸਨ ਦਾਸ। ਤਾਂ ਅਨਦਿਨ ਸੇਵਾ ਕਰੇ ਸਤਿਗੁਰੂ ਕੀ, ਕਭੇ ਨਾ ਛੋਡੈ ਪਾਸ। ਜਿਉ ਜਲ ਮਹਿ ਕਮਲ ਅਲਿਪਤੇ, ਵਰਤੈ ਤਉ ਵਿੱਚੇ ਗ੍ਰਿਹ ਉਦਾਸ। ਜਨ ਨਾਨਕ ਕਰੇ ਕਰਾਇਆ, ਸਭ ਕੋ ਜਿਉ ਭਾਵੈ ਤਿਵ ਹਰ ਗੁਣ ਤਾਸ।
ਪੌੜੀ। ਛਤੀ ਜੁਗ ਗੁਬਾਰ ਸਾ ਆਪੇ ਗਣਤ ਕੀਨੀ। ਆਪੇ ਸਿਸ਼ਟ ਸਭ ਸਾਜੀਅਨ ਆਪ ਮਤ ਦੀਨੀ। ਸਿਮਰਤ ਸਾਸਤ ਸਾਜਿਅਨ ਪਾਪ ਪੁੰਨ ਗਣਤ ਗਣੀਨੀ। ਜਿਸ ਬੁਝਾਏ ਸੋ ਬੁਝਸੀ ਸੱਚੇ ਸ਼ਬਦ ਪਤੀਨੀ। ਸਭ ਆਪੇ ਆਪ ਵਰਤਦਾ ਆਪੇ ਬਖਸ਼ ਮਿਲਾਈ। ਜਿਸ ਬੁਝਾਏ ਸੋ ਬੁਝਸੀ ਸੱਚੇ ਸ਼ਬਦ ਪਤੀਨੀ। ਸਭ ਆਪੇ ਆਪ ਵਰਤਦਾ ਆਪੇ ਬਖਸ਼ ਮਿਲਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਤੀਜਾ। ਇਸ ਸੰਸਾਰ ਸਮੁੰਦਰ ਵਿੱਚ ਬੇਅੰਤ ਪ੍ਰਭੂ ਆਪ ਵਸ ਰਿਹਾ ਹੈ, ਪਰ ਉਸ ਅਨੰਤ ਨੂੰ ਛੱਡ ਕੇ ਨਾਸ਼ਵੰਤ ਪਦਾਰਥਾਂ ਪਿੱਛੇ ਲੱਗੀ ਹੋਈ ਜਿੰਦ ਜੰਮਦੀ ਮਰਦੀ ਰਹਿੰਦੀ ਹੈ। ਜੋ ਮਨੁੱਖ ਆਪਣੀ ਮਰਜ਼ੀ ਅਨੁਸਾਰ ਤੁਰਦਾ ਹੈ, ਉਸ ਨੂੰ ਬਹੁਤ ਦੁੱਖ ਪ੍ਰਾਪਤ ਹੁੰਦਾ ਹੈ, ਕਿਉਂਕਿ ਉਹ ਅਨੰਤ ਨੂੰ ਛੱਡ ਕੇ ਨਾਸ਼ਵੰਤ ਪਦਾਰਥਾਂ ਪਿੱਛੇ ਦੌੜਦਾ ਹੈ। ਸਭ ਕੁਝ ਇਸ ਸਾਗਰ ਵਿੱਚ ਮੌਜੂਦ ਹੈ, ਪਰ ਪ੍ਰਭੂ ਦੀ ਮਿਹਰ ਨਾਲ ਹੀ ਮਿਲਦਾ ਹੈ। ਹੇ ਨਾਨਕ, ਮਨੁੱਖ ਨੂੰ ਸਾਰੇ ਹੀ ਨੌ ਖਜ਼ਾਨੇ ਮਿਲ ਜਾਂਦੇ ਹਨ ਜੇ ਮਨੁੱਖ ਇਸ ਸਾਗਰ ਵਿੱਚ ਵਿਆਪਕ ਪ੍ਰਭੂ ਦੀ ਰਜ਼ਾ ਵਿੱਚ ਤੁਰੇ। ਜੋ ਮਨੁੱਖ ਸਿਦਕ ਸਰਧਾ ਨਾਲ ਸਤਿਗੁਰ ਦੇ ਹੁਕਮ ਵਿੱਚ ਨਹੀਂ ਤੁਰਿਆ, ਉਹ ਮਨੁੱਖ ਹਉਮੈ ਵਿੱਚ ਰਹਿ ਕੇ ਜਗਤ ਵਿੱਚ ਜਨਮ ਲੈ ਕੇ ਜੀਵਨ ਅਵਾਈ ਗਵਾ ਗਿਆ। ਜਿਸ ਨੇ ਜੀਭ ਨਾਲ ਪ੍ਰਭੂ ਦੇ ਨਾਮ ਦਾ ਆਨੰਦ ਨਹੀਂ ਲਿਆ, ਉਸ ਦਾ ਹਿਰਦਾ ਰੂਪ ਕੌਲ ਫੁੱਲ ਨਹੀਂ ਖਿੜਿਆ। ਆਪਣੇ ਮਨ ਦੇ ਪਿੱਛੇ ਤੁਰਨ ਵਾਲਾ ਮਨੁੱਖ ਵਿਕਾਰਾਂ ਦੀ ਵੋਹ ਖਾਂਦਾ ਰਿਹਾ, ਅਸਲ ਜੀਵਨ ਵੱਲੋਂ ਮੋਇਆ ਹੀ ਰਿਹਾ ਅਤੇ ਮਾਇਆ ਦੇ ਮੋਹ ਵਿੱਚ ਉਸ ਦੀ ਜ਼ਿੰਦਗੀ ਤਬਾਹ ਹੋ ਗਈ। ਇੱਕ ਪ੍ਰਭੂ ਦਾ ਨਾਮ ਸਿਮਰਨ ਤੋਂ ਬਿਨਾਂ ਜਗਤ ਵਿੱਚ ਜਿਉਣਾ ਵਸਣਾ ਫਿਟਕਾਰ ਯੋਗ ਹੈ। ਜਦੋਂ ਸੱਚਾ ਪ੍ਰਭੂ ਆਪ ਹੀ ਮਿਹਰ ਦੀ ਨਿਗਾਹ ਕਰਦਾ ਹੈ ਤਾਂ ਮਨੁੱਖ ਪ੍ਰਭੂ ਦੇ ਸੇਵਕਾਂ ਦੇ ਸੇਵਕ ਬਣ ਜਾਂਦਾ ਹੈ। ਨਿੱਤ ਸਤਿਗੁਰ ਦੇ ਹੁਕਮ ਵਿੱਚ ਤੁਰਦਾ ਹੈ ਤੇ ਕਦੇ ਗੁਰੂ ਦਾ ਪੱਲਾ ਨਹੀਂ ਛੱਡਦਾ। ਫਿਰ ਉਹ ਗ੍ਰਹਿਸਤ ਵਿੱਚ ਰਹਿੰਦਾ ਹੋਇਆ ਵੀ ਇਉਂ ਰਾਮ ਜਿਹਾ ਰਹਿੰਦਾ ਹੈ ਜਿਵੇਂ ਪਾਣੀ ਵਿੱਚ ਉੱਗਾ ਹੋਇਆ ਕੌਲ ਫੁੱਲ ਪਾਣੀ ਦੇ ਅਸਰ ਤੋਂ ਬਚਿਆ ਰਿਹਾ ਹੈ। ਹੇ ਦਾਸ ਨਾਨਕ, ਜਿਵੇਂ ਗੁਣਾਂ ਦੇ ਖਜ਼ਾਨੇ ਪਰਮਾਤਮਾ ਨੂੰ ਭਾਉਂਦਾ ਹੈ, ਤਿਵੇਂ ਹਰੇਕ ਜੀਵ ਉਸ ਦਾ ਕਿਰਾਇਆ ਕਰਦਾ ਹੈ। ਪਹਿਲਾਂ ਜਦੋਂ ਪ੍ਰਭੂ ਨਿਰਗੁਣ ਰੂਪ ਵਿੱਚ ਸੀ, ਤਦੋਂ ਬੇਅੰਤ ਸਮਾਂ ਹਨੇਰ ਸੀ, ਭਾਵ ਤਦੋਂ ਕੀ ਸਰੂਪ ਸੀ, ਇਹ ਗੱਲ ਦੱਸੀ ਨਹੀਂ ਜਾ ਸਕਦੀ। ਫਿਰ ਸਰਗੁਣ ਰੂਪ ਰਚ ਕੇ ਉਸ ਨੇ ਆਪ ਹੀ ਜਗਤ ਰਚਨਾ ਦੀ ਵਿਚਾਰ ਕੀਤੀ। ਉਸ ਪ੍ਰਭੂ ਨੇ ਆਪ ਹੀ ਸ੍ਰਿਸ਼ਟੀ ਪੈਦਾ ਕੀਤੀ ਤੇ ਆਪ ਹੀ ਜੀਵਾਂ ਨੂੰ ਅਕਲ ਦਿੱਤੀ। ਇਸ ਤਰ੍ਹਾਂ ਮਨੁੱਖ ਬੁੱਧਵਾਨਾਂ ਦੀ ਰਾਹੀਂ ਉਸ ਨੇ ਆਪ ਹੀ ਸਿਮ੍ਰਿਤੀਆਂ ਅਤੇ ਸ਼ਾਸਤਰ ਆਦਿਕ ਧਰਮ ਪੁਸਤਕ ਬਣਵਾਏ। ਉਹਨਾਂ ਵਿੱਚ ਪਾਪ ਅਤੇ ਪੁੰਨ ਦਾ ਨਿਖੇੜਾ ਕੀਤਾ, ਭਾਵ ਦੱਸਿਆ ਕਿ ਪਾਪ ਕੀ ਹੈ ਤੇ ਪੁੰਨ ਕੀ ਹੈ। ਜਿਸ ਮਨੁੱਖ ਨੂੰ ਇਹ ਸਾਰਾ ਰਾਜ਼ ਸਮਝਦਾ ਹੈ, ਉਹ ਸਮਝਦਾ ਹੈ, ਉਸ ਮਨੁੱਖ ਦਾ ਮਨ ਗੁਰੂ ਦੇ ਸੱਚੇ ਸ਼ਬਦ ਵਿੱਚ ਸ਼ਰਧਾ ਧਾਰ ਲੈਂਦਾ ਹੈ। ਹਰੇਕ ਕਾਰਜ ਵਿੱਚ ਪ੍ਰਭੂ ਆਪ ਹੀ ਆਪ ਮੌਜੂਦ ਹੈ, ਆਪ ਹੀ ਮਿਹਰ ਕਰਕੇ ਜੀਵ ਨੂੰ ਆਪਣੇ ਵਿੱਚ ਮਿਲਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।